ਸੂਚਨਾ ਤੇ ਪ੍ਰਸਾਰਣ ਮੰਤਰਾਲੇ ਨੇ ਐਲਾਨ ਕੀਤਾ ਹੈ ਕਿ ਪ੍ਰਸਾਰ ਭਾਰਤੀ ਡੀਡੀ ਫ੍ਰੀ ਡਿਸ਼ ਪਲੇਟਫਾਰਮ ਤੇ ਇੱਕ ਪਾਇਲਟ ਪ੍ਰੋਗਰਾਮ ਸ਼ੁਰੂ ਕਰ ਰਿਹਾ ਹੈ। ਇਸ ਪ੍ਰੋਗਰਾਮ 'ਚ ਨਵੇਂ ਅਪਗ੍ਰੇਡ ਕੀਤੇ M P E G four stream ਤੇ ਪ੍ਰਸਿੱਧ ਖੇਤਰੀ ਭਾਸ਼ਾ ਚੈਨਲ ਸ਼ਾਮਿਲ ਹੋਣਗੇ। ਮੰਤਰਾਲੇ ਨੇ ਕਿਹਾ ਹੈ ਕਿ ਇਸ ਪਹਿਲ ਦਾ ਮੰਤਵ ਗੈਰ ਨੁਮਾਇੰਦਗੀ ਵਾਲੇ ਅਤੇ ਘੱਟ ਪ੍ਰਤੀਨਿਧਤਾ ਵਾਲੇ ਖੇਤਰਾਂ ਤੱਕ ਪਹੁੰਚ ਵਧਾਉਣਾ ਹੈ। ਇਹ ਪਹਿਲ ਹੋਰ ਸਰਗਰਮੀਆਂ ਤੋਂ ਇਲਾਵਾ ਖੇਤਰੀ ਭਾਸ਼ਾਵਾਂ ਨੂੰ ਹੱਲਾਸ਼ੇਰੀ ਦੇ ਕੇ ਪਹੁੰਚ, ਮੌਕੇ ਅਤੇ ਜਾਗਰੂਕਤਾ ਵਿਚਲੇ ਪਾੜੇ ਨੂੰ ਪੂਰਾ ਕਰਨ ਲਈ ਮੰਤਰਾਲੇ ਦੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਮੰਤਰਾਲੇ ਨੇ ਕਿਹਾ ਕਿ ਇਹ ਪਹਿਲ ਕੰਨੜ, ਤਮਿਲ, ਤੇਲਗੂ, ਮਲਿਆਲਮ, ਬੰਗਾਲੀ, ਅਸਮੀਆ ਅਤੇ ਉੜੀਆ ਭਾਸ਼ਾਵਾਂ ਦੇ ਖੇਤਰੀ ਚੈਨਲਾਂ ਨੂੰ ਤਰਜੀਹ ਦਿੱਤੀ ਜਾਵੇਗੀ। ਖਾਸ ਤੌਰ ਤੇ ਉਹਨਾਂ ਚੈਨਲਾਂ ਨੂੰ ਪਹਿਲ ਦਿੱਤੀ ਜਾਵੇਗੀ ਜਿਨ੍ਹਾਂ ਨੂੰ ਇਸ ਪਲੇਟਫਾਰਮ ਤੇ ਮੌਜੂਦਾ ਸਮੇਂ 'ਚ ਘੱਟ ਨੁਮਾਇੰਦਗੀ ਮਿਲਦੀ ਹੈ। ਖੇਤਰੀ ਖਬਰਾਂ ਦਿਖਾਉਣ ਵਾਲੇ ਚੈਨਲਾਂ ਨੂੰ ਤਰਜੀਹ ਦਿੱਤੀ ਜਾਵੇਗੀ ਤੇ ਅਗਲੇ ਸਾਲ ਇਕੱਤੀ ਮਾਰਚ ਤੱਕ ਮੁਫਤ ਸਲਾਟ ਅਲਾਟ ਕੀਤੇ ਜਾਣਗੇ। ਪ੍ਰਸਾਰ ਭਾਰਤੀ ਨੇ ਆਖਿਆ ਕਿ ਇਹ ਯੋਜਨਾ ਖੇਤਰੀ ਭਾਸ਼ਾਵਾਂ ਨੂੰ ਹੱਲਾਸ਼ੇਰੀ ਦੇਣ ਅਤੇ ਦੇਸ਼ ਵਿੱਚ ਬਰਾਬਰ ਮੀਡੀਆ ਵਿਸਥਾਰ ਕਰਨ ਸੰਬੰਧੀ ਵਚਨਬੱਧਤਾ ਨੂੰ ਹੋਰ ਮਜ਼ਬੂਤ ਕਰਦੀ ਹੈ।